ਕਮ ਸੇ ਕਮ ਇਥੇ 100 150 ਮੁੰਡਾਗਾ ਜਿਹੜਾ ਨਸ਼ਾ ਕਰਦਾ। ਨਸ਼ੇ ਨਾਲ ਹੀ ਹੋ ਗਿਆ ਤਾਂ। ਚੇਨਈ ਕਾਲਾ ਲੈ ਤੇ ਕਾਲਾ। ਤੈਨੂੰ ਕੀ ਲੱਗਦਾ ਈ ਤੇਰਾ? ਮੇਰਾ ਬ੍ਰਦਰ ਹੀ ਤੇ ਇਥੇ ਨਸ਼ਾ ਕੋਈ ਨਹੀਂ ਬੰਦ ਕਰਦੇ। ਨਸ਼ੇ ਦੇ ਕਾਰਨ ਮੇਰੇ ਪੁਰਾਣੇ ਗਲਤ ਟੀਗਾ ਟੁਕਾ ਦੇ ਕੋ ਲੱਗ ਗਿਆ। ਨਸ਼ਾ ਵੇਚਣ ਵਾਲਿਆਂ ਨੂੰ ਕੋਈ ਫੜਦਾ ਨਹੀਂ ਜਿਹੜੇ ਸਮਾਨ ਲੌਂਦੇ ਉਹਨਾਂ ਨੂੰ ਲਈ ਜਾਂਦੇ ਲਈ ਜਾਂ। ਹੁਣ ਵੀ ਦੋ ਤਿੰਨ ਜਣਿਆਂ ਨੂੰ ਅਸੀਂ ਪਿਆਰ ਨਾਲ ਸਮਝਾਇਆ ਜਿਹੜੇ ਵੇਚਦੇ ਆ। ਦੱਕਣ ਇਹ ਨਸ਼ਾ ਘਟੇ ਨਸ਼ਾ ਤਾਂ ਕੋਈ ਡੱਕਦਾ ਨਹੀਂ ਆ ਗਵਰਨਮੈਂਟ ਨੂੰ ਚਾਹੀਦਾ ਕਿ ਕੋਈ ਨਸ਼ਾ ਸਦਾਉ ਕੇਂਦਰ ਫਟੇ ਕਰਚੋਣਾ ਚਾਹੀਦਾ ਕੰਮੀ ਬੰਦੇ ਪੀਣਾਂ ਨੇ ਫੜਦੇ ਆ ਵੇਚਣ ਵਾਲੇ ਕੋਈ ਫੜਦਾ ਹਾਂ ਜਿੰਨੇ ਭਰਾ ਦੇ ਤੁਸੀਂ ਤਿੰਨ ਭਰਾ ਹਾਂ ਹਾਂਜੀ ਹਾਂਜੀ ਤਿੰਨੇ ਭਰਾ ਕਰਦੇ ਕਿਤਰਾ ਇਹ ਲਾ ਗਏ ਨਸ਼ੇ ਕਰਕੇ ਭਾਜੀ ਮੇਰੇ ਤਿੰਨ ਬੇਟੇ ਆ ਇਹ ਬੇਟੇ ਨੇ ਗਲਤ ਟੀਕਾ ਲਾ ਲਿਆ ਸੀ ਤੋ ਉਹਦੇ ਕਾਰਨ ਜੀ ਮੌਤ ਹੋ ਗਈ ਹੈ ਬਹੁਤ ਨਸ਼ਾ ਕਰਦਾ ਕਰਦੇ ਆ ਇਹ ਵੀ ਕਰਦੇ ਨੇ ਨਸ਼ਾ ਇਹ ਵੀ ਟੀਕੇ ਲਉਂਦੇ ਬੋਲਦਾ ਨਹੀਂ ਕੀ ਕਰਨਾ ਹੈ ਜਿਹੜੇ ਲਉਂਦੇ ਉਹਨਾਂ ਨੂੰ ਲੈ ਜਾਂਦੇ ਜਿਹੜੇ ਵੇਚਦੇ ਉਹਨਾਂ ਨੂੰ ਘਟਦੇ ਨੇ ਸਰ ਆਹੀ ਕਹਿੰਦੇ ਆ ਤਿੰਨ ਮਹੀਨੇ ਜਦੋਂ ਲੋਕਡਾਊਨ ਸੀ ਉਦੋਂ ਕਿਸ ਤਰ੍ਹਾਂ ਇਹਨਾਂ ਨੇ ਕੀਤਾ ਸੀ ਤੇ ਹੁਣ ਕਿਉਂ ਨਹੀਂ ਨਸ਼ੇ ਤੇ ਪ੍ਰਬੰਧੀ ਲਾਉਂਦੇ ਘਰ ਘਰ ਨਸ਼ਾ ਵੀ ਕੰਦੇ ਆ ਬਿਮਾਰ ਹੀ ਕਾਫੀ ਦਿਨਾਂ ਦਾ ਚੱਲ ਰਿਹਾ ਤੇ ਹਸਪੀਟਲ ਚ ਇਹਦੀ ਕੱਲ ਦੀ ਡੈਥ ਹੋਈ ਹੈ ਲੱਗਦਾ ਹੀ ਤੇਰਾ ਮੇਰਾ ਬ੍ਰਦਰ ਹੀ ਤੇ ਇਥੇ ਨਸ਼ਾ ਕੋਈ ਨਹੀਂ ਬੰਦ ਕਰਦੇ ਨਸ਼ੇ ਦੇ ਕਾਰਨ ਮੇਰੇ ਪੁਰਾਣੇ ਗਲਤ ਟੀਗਾ ਟੁਕਾ ਦੇ ਕੋ ਲੱਗ ਗਿਆ ਨਸ਼ਾ ਵੇਚਣ ਵਾਲਿਆਂ ਨੂੰ ਕੋਈ ਫਰਦਾ ਨਹੀਂ ਜਿਹੜੇ ਸਮਾਨ ਲੌਂਦੇ ਉਹਨਾਂ ਨੂੰ ਲਈ ਜਾਂਦੇ ਲਈ ਜਾਂਦੇ ਜਿਹੜਾ ਮੋੜਿਆ ਉਹਨੂੰ ਕੋਈ ਘੜਦਾ ਨਹੀਂ ਉਹਨਾਂ ਨੂੰ ਕਰਨਾ ਤੇ ਉਹਨਾਂ ਨੂੰ ਪਤਾ ਲੱਗੇ ਕਿ ਨਸ਼ਾ ਕਿੱਦਾਂ ਬੰਦ ਹੋਣਾ ਨਸ਼ਾ ਬੰਦ ਹੋਊਗਾ ਤਾਂ ਨौजਵਾਨ ਬਚੇ ਜਾਣਗੇ ਨਹੀਂ ਤਾਂ ਤਾਰੀ ਮੁਕਤੀ ਕਦਮ ਹੋਈ ਜਾਣੀ ਆ ਆਡਾ ਵੀ ਸਾਨੂੰ ਵੇਖਿਆ ਨਹੀਂ ਜਾਂਦਾ ਕਲਪਨਾ ਜਦਾ ਹੋ ਚਲੇਆ ਆਲੇ ਕੋ ਬੈ ਗਿਆ ਨਹੀਂ ਜਾਲਾ ਜਿਹੜਾ ਕਲ ਬਣਾਈ ਠੀਕੇ ਨਹੀਂ ਬੰਦ ਕਰਦੇ ਤੇ ਸਮਾਂ ਨੇ ਦੁਨੀਆ ਰੋੜਤੀ ਆ ਲਾਉ ਦਾ ਵਿਖਾਈ ਨਾ ਉਹ ਵੀ ਜਨ ਆਮਾਦੀ ਪਾਰਟੀ ਆ ਹਾਂ ਮਾਰਦੇ ਤੇ ਇਹਨਾਂ ਦੇ ਬਲੇ ਦੋਸ਼ ਨੇ ਵੀ ਇੱਥੇ ਲਗਾਤਾਰ ਜਿਹੜਾ ਨਸ਼ਾ ਵਾ ਨਸ਼ਾ ਕਾਫੀ ਜਾਗਾ ਨਸ਼ਾ ਤਾਂ ਕਾਫੀ ਆ ਬਸ ਆ ਵੇ ਜਿੱਥੇ ਤੱਕ ਪੁੱਛਾ ਪੁੱਛ ਬਰਤਾਈ ਵੀ ਕਰਨੀ ਆ ਇੱਕ ਜਮਾਨਤ ਆ ਅਜੇ ਤਮੋਂ ਦੇਰਾਂ ਨੂੰ ਕਹਿੰਦੇ ਜੋ ਐਮਸੀ ਆ ਵੀ ਜਮਾਨਤ ਹੀ ਨਾ ਦੇਣ ਜਿਹੜੇ ਵੇਚਦੇ ਆ ਬੜੀ ਅਪੀਲ ਕਰਦੇ ਆ ਕਿ ਆਪਣੀ ਜਮਾਨਤਾਂ ਨਾ ਦੇਣ ਇਹਨਾਂ ਦੀਆਂ ਜਿਹੜੇ ਫੜੇ ਜਾਂਦੇ ਆ ਵੇਚਦੇ ਮੁਲਜ਼ਮ ਜਿਹੜੇ ਆ ਹੁਣ ਵੀ ਦੋ ਤਿੰਨ ਜਣਿਆਂ ਨੂੰ ਅਸੀਂ ਪਿਆਰ ਨਾਲ ਸਮਝਾਇਆ ਜਿਹੜੇ ਵੇਚਦੇ ਆ ਉਹਨਾਂ ਨੇ ਕੀ ਕੀਤਾ ਮੇਰੇ ਘਰ ਜਾ ਕੇ ਲਾਮਾ ਦੇ ਦਿੱਤਾ ਮੇਰੇ ਮੰਮੀ ਡੈਰੀ ਨੂੰ ਵੀ ਆਪਣੇ ਮੁੰਡੇ ਨੂੰ ਸਮਝਾਓ ਵੀ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾਉਂਦਾ ਆ ਇਹ ਕਰਕੇ ਜੇ ਉਹ ਜੇ ਲੰਮਾ ਨਾ ਹੋ ਗਿਆ ਕਹੋਗੇ ਤੇ ਫਿਰ ਖੁਦ ਜੁਮੇ ਆ ਹਾਂ ਜੁਮੇ ਆ ਉਹ ਫਿਰ ਬਾਅਦ ਤੇ ਤੁਹਾਨੂੰ ਬਰਾਬਰ ਦੋ ਚਾਰ ਜਾਨਾਂ ਅਸੀਂ ਉਧਰ ਜਾਈਏ ਤੇ ਮਰ ਕੇ ਸਾਨੂੰ ਹਾਂ ਕੋਈ ਅੱਗੇ ਨਹੀਂ ਹੋਵੇ ਤਾਂ ਕਾਰਵਾਈ ਹੋਣੀ ਚਾਹੀਦੀ ਉਹਨੇ ਤੇ ਹੋਣੀ ਚਾਹੀਦੀ ਇਹੋ ਮੰਗ ਕਰਦੇ ਆ ਇਹ ਕਿਹਨਾ ਵੇਚਣ ਉੱਤੇ ਵੀ ਕਰ ਦੋ ਲੈਡੀਆਂ ਸਾਡੇ ਮੈਂ ਨਿਮਿਤ ਕਰ ਦੋ ਮੇਰੀ ਗੱਲ ਸੁਣੋ ਨਸ਼ਾ ਡੱਕਣ ਮਾਰਾ ਹੀ ਬਹੁਤ ਡੱਕੀਦਾ ਆ ਉਹ ਡੱਕਣ ਤੇ ਨਸ਼ਾ ਕਟੇ ਨਸ਼ਾ ਤਾਂ ਕੋਈ ਡੱਕਦਾ ਨਹੀਂ ਆ ਹੈ ਤੇ ਵੋਟਾਂ ਕਲਚ ਵੀਨੋ ਕੋ ਪਹਿਲਾਂ ਜਾਂਦੀ ਚਲੋ ਜੇ ਪਰਨਾ ਸ਼ਾਹ ਵੇਖਦੇ ਤੇ ਹੋਟਲ ਆ ਜਾਂਦੇ ਮੈਂ ਸਾਰਾ ਮਾਮਲਾ ਕਿਥੋਂ ਦਾ ਵਾਸੀ ਹਾਂ ਨਵਦੀਪ ਸੰਘੋਤਰਾ ਵਾਰਡ ਨੰਬਰ 2 ਦਾ ਵਾਸੀ ਹਾਂ ਵਾਰਡ ਨੰਬਰ 2 ਫਤਿਹਗੜ ਚੂੜੀਆਂ ਦਾ ਵਾਸੀ ਹਾਂ ਇਹ ਮੇਰੇ ਫੈਮਲੀ ਫਰੈਂਡ ਨੇ ਜਿਹਨਾਂ ਦੇ ਬੇਟੇ ਦੀ ਡੈਥ ਹੋਈ ਆ ਇਹ ਵਿਚਾਰਾ ਬੜਾ ਪਰੇਸ਼ਾਨੀ ਇਹਦੇ ਬੇਟੇ ਗਲਤ ਫਿਕਰ ਲਾ ਲਿਆ ਕਿ ਬਿਮਾਰ ਹੈ ਮੇਰੀ ਕੋਈ ਮਦਦ ਨਹੀਂ ਕਰਨ ਰਿਹਾ ਮੈਂ ਥੋੜੀ ਹੈਲਪ ਕਰਕੇ ਥੋੜਾ ਮਹੱਲੇ ਵਾਲਿਆਂ ਦਾ ਸਹਿਯੋਗ ਨਾਲ ਨਾਲ ਕੋ ਥੋੜੀ ਹੈਲਪ ਕਰਕੇ ਇਹਨੂੰ ਹਸਪੀਟਲ ਪਹੁੰਚਾਗਾ ਉਹ ਤੋਂ ਪਰੇ ਬਚ ਨਹੀਂ ਸਕਿਆ ਇਹ 500 ਰੁਪਏ ਦੀ ਹਦਰੀ ਲੈਣ ਵਾਲਾ ਬੰਦਾ ਕਿੰਨੀ ਬੇਟੀ ਨਸ਼ੇ ਕਰਨ ਦੀ ਹੈ ਇਹ ਤਸੂਰ ਸਾਰਾ ਇਹਨਾਂ ਦਾ ਹੀ ਨਸ਼ੇ ਕਰਨ ਵਾਲਿਆਂ ਦਾ ਹੀ ਸਰਕਾਰ ਨੂੰ ਸੋਚਣਾ ਚਾਹੀਦਾ ਨਸ਼ੇ ਕਰਨ ਵਾਲੇ ਤੇ ਜਿਹੜੀ ਅਲੜੂ ਮਰਿਆ ਉਸ ਟਾਈਮ ਬੱਚਿਆਂ ਨੂੰ ਕੋਈ ਯਾਰੀ ਦੋਸਤੀ ਚ ਪਰਵਾਹ ਦਿੰਦੇ ਕਿ ਨਸ਼ਾ ਕਰਕੇ ਵੇਖ ਇਸ ਤਰ੍ਹਾਂ ਬੱਚੇ ਲੱਗ ਜਾਂਦੇ ਮਗਰ ਗਵਰਨਮੈਂਟ ਨੂੰ ਚਾਹੀਦਾ ਕਿ ਨਸ਼ਾ ਅਸ਼ਦਾਊ ਕੇਂਦਰ ਫਟੇ ਕਰਦੇ ਹੋਣਾ ਚਾਹੀਦਾ ਤੁਸੀਂ ਹਸਪੀਟਲ ਚ ਜਾ ਕੇ ਬਾਈਟ ਵੇਖੋ ਕਿ ਕਿੰਨੇ ਲਾਈਨਾਂ ਲੱਗੀਆਂ ਹੁੰਦੀਆਂ ਗੋਲੀਆਂ ਵਾਲੀਆਂ ਜੇਕਰ ਉਥੇ ਮਸ਼ਾ ਸ਼ਡਾਉ ਕੇਂਦਰ ਹੋਵੇ ਆਪਣੇ ਫਤਿਹਗੜ੍ਹ ਚੂੜੀਆਂ 'ਚ ਤੇ ਬਹੁਤ ਜ਼ਿਆਦਾ ਜਾਨਾਂ ਬਚ ਸਕਦੀਆਂ ਵਾ ਅਹੀਂ ਵੱਡੇ ਦਿਨ ਤੇ ਜਾਂ ਹੋਰ ਕਿਸੇ ਪ੍ਰੋਗਰਾਮ ਤੇ ਇੰਨੇ ਨੇ ਲੰਗਰ ਲਾਉਣੇ ਇੰਨਾ ਪੈਸਾ ਖਰਚ ਲੈ ਜੇ ਹੀ ਦੋ ਰੂਹਾਂ ਬਚਾ ਲਈਏ ਉਹੋ ਪੈਸੇ ਨਾਲ ਦੋ ਬੱਚਿਆਂ ਨੂੰ ਬਚਾ ਲਈਏ ਦੋ ਜ਼ਿੰਦਗੀਆਂ ਬਚਾ ਲਈਏ ਇਹੋ ਸਭ ਤੋਂ ਵੱਡਾ ਸਾਡਾ ਫਰਜ਼ ਆ ਕੰਮ ਆ ਪਰਮਾਤਮਾ ਵੱਲੋਂ ਮਿਹਰ ਬਹੁਤ ਹੋਗੀ ਜੇ ਆਪਾਂ ਦੋ ਰੂਹਾਂ ਹੀ ਇੰਨੇ ਪੈਸੇ ਚ 40 50 ਹਜ਼ਾਰ ਤੇ ਬਚਾ ਲਈਏ ਜੇ ਹੀ ਇੰਨਾ ਤੇ ਖਰਚਾ ਕਰਨੇ ਆ ਜੋ ਜੀ ਗਲੇ ਆ ਨਸ਼ਾ ਸਡੋ ਕੰਦੇ ਜਰੂਰੀ ਗਵਰਨਮੈਂਟ ਨੂੰ ਚਾਹੀਦਾ ਜਿਨੇ ਨਸ਼ਾ ਵੇਚਣ ਵਾਲੇ ਟਸਕਰ ਆ ਉਹਨਾਂ ਨੂੰ ਫੜਨੇ ਛੋਟਿਆਂ ਨੂੰ ਨਹੀਂ ਵੱਡਿਆਂ ਨੂੰ ਹੱਥ ਪਾਣ ਜਿਨ੍ਹਾਂ ਕੋਈ ਕਪੜੀ ਲੱਭਦੀ ਉਹਨਾਂ ਨੂੰ ਅੰਦਰ ਕਰ ਦਿੰਦੇ ਆ ਕੋਈ ਵੱਡਿਆਂ ਨੂੰ ਫੜੋ ਵੇਖੋ ਆ ਸਾਡੇ ਮਲਾਡਾ ਚੌਂਕ ਆ ਸ਼ਾਮ ਨੂੰ ਉੱਥੇ ਪੂਰੀ ਮੈਸ ਲੱਗੀ ਹੁੰਦੀ ਆ ਕੋਈ ਪੁਲਿਸ ਨਹੀਂ ਕੋਈ ਪੁਲਿਸ ਨੂੰ ਫੋਨ ਕੀ ਕਰਨਾ ਹੈ ਸਰ ਇਨਫੋਰਮ ਗੈਂਗਸਟਰ ਆ ਨਸ਼ਾ ਵੇਚਣ ਵਾਲੇ ਗੈਂਗਸਟਰ ਕੌਣ ਕਰੇਗਾ ਫੋਨ ਫੋਨ ਕਰੂਗਾ ਲੱਗ ਲੇ ਤੇ ਸਾਡੇ ਦਵਾਲੇ ਸਾਡੇ ਐਮਸੀ ਸਾਹਿਬ ਇੱਕ ਦਿਨ ਬੋਲ ਬਿਟੇ ਯਾਰ ਨਸ਼ਾ ਨਾ ਵੇਚਿਆ ਕਰੋ ਘਰ ਲਾਵਾ ਚਲ ਗਿਆ ਇਹ ਤੇ ਅਸੀਂ ਜਾਵੋ ਨਸਲੀ ਨੂੰ ਵਾਰਡ ਨੰਬਰ 13 ਦੇ ਇੰਚਾਰਜ ਇਹਨਾਂ ਵਿਚਾਰਿਆਂ ਲੰਮਾ ਦਿੱਤਾ ਕਿ ਇੱਥੇ ਨਾਕਲੋ ਕਰੋ ਉਹਨਾਂ ਦੇ ਘਰ ਲੰਮਾ ਚੱਲ ਗਿਆ ਕੋਈ ਪੰਗਾ ਸਾਡੇ ਨਾਲ ਲੈ ਸਕਦਾ ਨਸ਼ਾ ਵੇਚਣ ਵਾਲੇ ਗੈਂਗਸਟਰਾਂ ਉਹਨਾਂ ਦੀ ਪਹੁੰਚ ਹੈਗੀ ਆ ਇਸ ਕਰਕੇ ਕਪੜਾ ਪੁਲਿਸ ਨੂੰ ਚੇਰੀਦਾ ਕਿ ਇੱਥੇ ਪੱਕਾ ਨਾਕਾ ਲਾਉਣ ਤੋੜਾ ਧਿਆਨ ਰੱਖਣ ਪੀਰਾ ਤੋੜੀ ਰੱਖਣ ਤੇ ਤਾਂ ਜੋ ਜੇ ਆਹਨ ਬੱਚੇ ਕ ਮਰ ਗਏ ਕੌਣ ਜ਼ਿੰਮੇਵਾਰ ਹੈ ਜੀ ਕੋਈ ਨਹੀਂ ਕਰਦੇ ਉਹਨੂੰ ਜ਼ਿੰਮੇਵਾਰ ਕਰਦੇ ਆ ਬੱਚੇ ਨੂੰ ਕਦੇ ਗੌਰਮੈਂਟ ਜ਼ਿੰਮੇਵਾਰ ਨਹੀਂ ਇਸ ਚੀਜ਼ ਦੀ ਇਸ ਮਹੀਨੇ ਦੇ ਸਾਲ ਦੇ ਵਿੱਚ ਪੰਜ ਬੱਚੇ ਮਰੇ ਹੋ ਜੀ ਨਸ਼ੇਦ ਨਾਲ ਕੋਣ ਕਾਰਵਾਈ ਕੀ ਤੁਹਾਨੂੰ ਕੀਤੇ ਕਾਰਵਾਈ ਹੋ ਗਈ ਇਹ ਮੁੰਡਾ ਮਰ ਗਿਆ ਕਿਤੇ ਕਾਰਵਾਈ ਹੋ ਗਈ ਕੀ ਕਰਨ ਦੀ ਹੈ ਪੁਲਿਸ ਹੁਣ ਦੱਸੋ ਤੁਹਾਨੂੰ ਇਹਨਾਂ ਇਨਸਾਫ ਕੀ ਇਹ ਬੱਚੇ ਦਾ ਇਹ ਕੋਈ ਮੰਗੀ ਇਹ ਸਿਰਫ ਨਸ਼ੇ ਕਰਨ ਵਾਲੇ ਦਾ قصੂਰ ਆ ਬੰਦੇਾਂ ਖਾਂਦੇ ਉਹਨਾਂ ਦੀ ਕੋਈ ਪਰਚਾ ਨਾ ਕਰਨ ਜਿੰਨਾ ਚੱਕ ਮੋਤ ਬੇਰ ਨਾਲ ਜਾਣ ਉਹਨਾਂ ਤੇ ਕੋਈ ਪਰਚਾ ਨਾ ਕੱਟ ਕੇ ਛੇਤੀ ਨਾਲ ਜੇਲ੍ਹ ਦੇ ਵਿੱਚ ਸੁਟਮ ਇਹ ਵੇਖੋ ਕਿ ਪਤਾ ਕੰਮ ਕਰਦੇ ਆ ਨਸ਼ਾ ਵੀ ਇਹ ਬੰਦੇ ਪੀਣਾਂ ਨੇ ਫੜਦੇ ਆ ਬੇਚਣਾਂ ਨੇ ਕੋਈ ਫੜਦਾ ਕੋਈ ਇਹ ਸਿਰਫ ਪਹਿਲੀ ਗੱਲ ਤੋਂ ਪੰਡਾ ਪਾਣੀ ਕਰਤੀ ਆ ਹੁੰਦਾ ਸਰਕਾਰ ਸਰਕਾਰ ਵੀ ਹੈ ਨਾ ਪੱਜਾ ਗੱਲੇ ਫਿਰ ਵੀ 20000 ਰੁਪਏ ਉਹ ਤਾਂ ਫਿਰ ਖੜੋ ਸਰਕਾਰ ਕੋ ਹੱਥ ਜੋੜ ਕੇ ਅਪੀਲ ਆ ਅਸੀਂ ਇੱਥੇ ਇੱਕ ਸੁਸਾਇਟੀ ਬਣਾਉਣੀ ਆ ਜਿਸ ਦੇ ਵਿੱਚ ਅਸੀਂ ਸਾਰੇ ਬੱਚੇ ਜਿੰਨੇ ਕਮ ਸੇ ਕਮ ਇੱਥੇ 100 150 ਮੁੰਡਾਗਾ ਜਿਹੜਾ ਨਸ਼ਾ ਕਰਦਾ ਸਰਕਾਰ ਆਂ ਦੀ ਮਦਦ ਕਰੇ ਅਸੀਂ ਆਪਣੀ ਇੱਕ ਸੁਸਾਇਟੀ ਬਣਾਉਣੀ ਆ ਜਿਹੜੀ ਸੁਸਾਇਟੀ ਬਣੇਗੀ ਉਹ ਇਸ ਤਰ੍ਹਾਂ ਦੇ ਬੱਚਿਆਂ ਨੂੰ ਚੁੱਕ ਚੁੱਕ ਕੇ ਉਹ ਨਸ਼ੇ ਦੇ ਉਹ ਕੇਂਦਰ ਚੋਂ ਬਚਾਈਏ ਸਰਕਾਰ ਇਹੋ ਜਿਹਾ ਕੋਈ ਸਾਡੇ ਮਲੇ ਦੀ ਇੱਕ ਸੁਸਾਇਟੀ ਬਣਾ ਦੇ ਜਾਂ ਇਹ ਖੁਦ ਬਣਾ ਲੈਣੇ ਸਾਡੀ ਹੈਲਪ ਕਰੇ ਕਿ ਥੋੜਾ ਖਰਚਾ ਦੇ ਕਿ ਜਿਹੜਾ ਅਸੀਂ ਉੱਤੇ ਤੱਕ ਪਹੁੰਚਾ ਲਈਏ ਇੱਥੇ ਤੇ ਮਾਂ ਪਿਓ ਕੋ 500 ਰੁਪਏ ਦੇ ਆੜੀ ਲੈਂਦੇ ਸਾਡ ਨੂੰ ਦੁੱਤੀ ਖਾਂਦਾ ਨਹੀਂ ਪਤਾ ਕੀ ਅੱਜ ਮਿਲਣੀ ਕਿ ਨਹੀਂ ਮਿਲਣੀ ਉਹ ਨਛਾ ਚੜਾਉ ਜਿਹਨੇ ਪੈਸੇ ਕਿਤੋਂ ਲਾਦਨ ਗਏ ਸਾਰਨਤਨ ਭਾਈ ਤਿੰਨੇ ਭਰਾ ਹਾਂ ਹਾਂਜੀ ਤਿੰਨੇ ਭਰਾ ਕਰਦੇ ਤੇ ਤੇ ਤੋਂ ਜਿਹੜਾ ਅਗੀ ਦੀ ਡੈਥ ਹੋਈ ਆ ਉਹਦਾ ਕੀ ਨਾਮ ਵਿਸ਼ਾਲ ਏਗੇ ਲਾ ਕੇ ਨਸ਼ੇ ਕਰਕੇ ਨਹੀਂ ਨਹੀਂ ਹਾਂ ਨਾ ਨਹੀਂ ਦਿਨਾਂ ਦਾ ਅੱਗੇ ਜਾ ਮੈਂ ਤਾਂ ਹੀ ਕਹਾਂ ਮੈਂ ਹੀ ਕਹਾਂ ਸਹੀ ਤਰ੍ਹਾਂ ਆ ਵੀ ਪ੍ਰਾ ਇਹ ਠੀਕੇ ਨਹੀਂ ਹੁੰਦਾ ਇਹ ਗੋਲੀ ਲੰਦਾ ਤੂੰ ਗੋਲੀ ਪਤਾ ਉਹ ਵੀ ਕਰ ਚੁੱਕੀ ਆਹ ਤਾਂ ਲੱਗਦੀ ਆ ਤਰ੍ਹਾਂ ਆਰਦੀ ਸਾਰਾ ਨਸ਼ਾ ਮਾਰਾ ਉਹਦੇ ਅੰਦਰ ਕਾੜਦੀ ਜਿਤਨਾ ਸੋ ਪਾਜੀ ਮੇਰੇ ਤਿੰਨ ਬੇਟੇ ਆ ਇਹ ਬੇਟੇ ਨੇ ਗਲਤ ਟੀਕਾ ਲਾ ਲਿਆ ਸੀ ਸੋ ਉਹਦੇ ਕਾਰਨ ਇਹ ਮੌਤ ਹੋ ਗਈ ਆ ਬਹੁਤ ਨਸ਼ਾ ਕਰਦਾ ਸੀ ਪਤਾ ਇਹ ਆ ਦੋ ਬੇਟੇ ਇਹ ਵੀ ਕਰਦੇ ਆ ਜੀ ਇਹ ਵੀ ਕਰਦੇ ਨਸ਼ਾ ਇਹ ਵੀ ਟੀਕੇ ਲੁੰਦੇ ਆ ਪਰ ਤਿੰਨ ਮੀਟ ਠੀਕ ਹੈ ਜੀ ਕਿੰਨੇ ਦੀਆਂ ਸ਼ਾ ਕਰ ਦੇਗੇ ਬਹੁਤ ਜ਼ਿਆਦਾ ਕਰਦਾ ਉਹਦੀ ਗਲਤੀ ਟਿਕਾ ਲੱਗਾ ਉਹ ਸਾਰਾ ਮੈਂ ਸੋਚੂ ਫਲ ਲੱਗਿਆ ਜੇ ਬਾਤ ਆਦ ਕੋ ਪੈਸੇ ਤੇ ਲਾਨੀ ਹੈਗਾ ਹੀ ਘਰ ਦਾ ਪਿਆਰਿਆ ਜੀ ਬਾਜ ਕਨੇ ਹਲਫ ਕੀਤੀ ਤੇ ਫੇਡ ਖਰਿਆ ਉੱਥੇ 500 ਰੁਪਏ ਮੈਂ ਦਿਹਾੜੀ ਲਿੰਦਾ ਜੇ ਇਹ ਪੁਲਸ ਕੋ ਨਹੀਂ ਗਏ ਇਹ ਇੰਨਾ ਚੈੱਕ ਕਰਦੇ ਆ ਪੁਲਸ ਨਾ ਪੁਲਸ ਕੋ ਨਹੀਂ ਗਏ ਪੁਲਤਨੇ ਕੀ ਕਰਨਾ ਹੈ ਜਿਹੜੇ ਲੌਂਦੇ ਉਹਨਾਂ ਨੂੰ ਲੈ ਜਾਂਦੇ ਜਿਹੜੇ ਵੇਚਦੇ ਉਹਨਾਂ ਨੂੰ ਛੱਡਦੇ ਨਹੀਂ ਅੱਗੇ ਚਾਹਦੇ ਕੀ ਇਹੋ ਚ ਉਹਨੇ ਵੀ ਨਸ਼ਾ ਬੰਦੋਣਾ ਚਾਹੀਦਾ ਤੇ ਹੁਣ ਆਜੋੜੀ ਭੱਜੇ ਅਸੀਂ ਇਹੀ ਕਹਿੰਦੇ ਆ ਤਿੰਨ ਮਹੀਨੇ ਜਦੋਂ ਲੋਕਡਾਊਨ ਸੀ ਉਦੋਂ ਕਿਸ ਤਰ੍ਹਾਂ ਇਹਨਾਂ ਨੇ ਕੀਤਾ ਸੀ ਤੇ ਹੁਣ ਕਿਉਂ ਨਹੀਂ ਨਸ਼ੇ ਦੇ ਪ੍ਰਬੰਧੀ ਲਾਉਂਦੇ ਘਰ ਘਰ ਨਸ਼ਾ ਵੀ ਕੰਦੇ ਆ ਇਹਨਾਂ ਦੀ ਮੈਂ ਹਾਲਾਤ ਮੈਂ ਖੁਦ ਦੇਖੇ ਹੀ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਨਹੀਂ ਨੇ ਜਿਹਦੇ ਨਾਲ ਆ ਬੱਚਾ ਫੜਿਆ ਗਿਆ ਸੀ ਇਹਨੂੰ ਪੁੱਛੋ ਇਹਦੇ ਕੋਲ ਇਹਨਾਂ ਕੋਲ ਇੱਕ ਰੁਪਈਆ ਨਹੀਂ ਸੀ ਦੱਸ ਦੇਣਾ ਇਹਨਾਂ ਕਿੱਦਾਂ ਆਪਣਾ ਬੱਚਾ ਕਿਸ ਤਰ੍ਹਾਂ ਛਡਵਾਇਆ ਹੈ ਤੇ ਕਿਤਰਾ ਨਹੀਂ ਛਡਵਾਇਆ ਫੜਿਆ ਸੀ ਹਾਂ ਫੜਿਆ ਗਿਆ ਸੀ ਤੁਸੀਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿੰਨੇ ਨੌਜਵਾਨ ਸਾਡੇ ਬੱਚੇ ਮਰਦੇ ਆ ਨਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਨਸ਼ਾ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋਵੇ ਤੇ ਇਹ ਕਿੰਨਾ ਬੱਚਿਆਂ ਨੂੰ ਕੋਈ ਕਾਰੋਬਾਰ ਖੋਲੇ ਜਾਂਦੇ ਨੌਜਵਾਨ ਬੱਚੇ ਜਿਹੜੇ ਕੰਮਾਂ ਤੇ ਲੱਗਣ ਨਸ਼ਿਆਂ ਦੇ ਵਿੱਚ ਨਾ ਤੇਰੀ ਗੱਲੋਂ ਨਸ਼ਿਆਂ ਤੇ ਲੱਗੰਦੇ ਕੰਮ ਤੇ ਕੋਈ ਪੰਜਾਬ ਨੇ ਇਸ ਸਰਕਾਰ ਨੇ ਖੋਲਿਆ ਨਹੀਂ ਆ ਇਸ ਕਰਕੇ ਇਹ ਨਸ਼ਿਆਂ ਤੇ ਲੱਗੰਦੀ ਜਿਹੜੀ ਸਰਕਾਰ ਆਉਂਦੀ ਆ ਬਸ ਉਹ ਆਪਣਾ ਢਿੱਡ ਭਰਦੀ ਆ ਵੋਟਾਂ ਪਵਾ ਲੈਂਦੇ ਆ ਜਦੋਂ ਵੀ ਆਉਂਦੇ ਵੋਟਾਂ ਪਵਾ ਲੈਂਦੇ ਬਾਅਦ ਵਿੱਚ ਕਿਸ ਗਰੀਬ ਦੀ ਮਦਦ ਨਹੀਂ ਕਰਦੇ ਕਿਸ ਗਰੀਬ ਨੂੰ ਪੁੱਛਦੇ ਨਹੀਂ ਜਿਹੜਾ ਗਰੀਬ ਦਾ ਬੱਚਾ ਮਰ ਜਾਂਦਾ ਉਹਦੇ ਘਰ ਦੀ ਦਲੀਜ਼ ਨਹੀਂ ਟੱਪਦੇ ਪੁੱਛ ਲੋ ਇਹਨਾਂ ਨੂੰ ਮੈਂ ਕਿਸ ਤਰ੍ਹਾਂ ਇਹਨਾਂ ਦੇ ਹਾਲਾਤ ਦੇਖਦੀ ਆ ਹਾਂਜੀ ਸਰ ਪਤੇਗੜੂ ਚਿਆਪਾਰ ਨੰਬਰ 2 ਚ ਵਿਸ਼ਾਲ ਨਾਮਕ ਵਿਅਕਤੀ ਦੀ ਮੌਤ ਹੋਈ ਤੇ ਉਹਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਉਹ ਇਹ ਨਸ਼ੇਦਾਰ ਮੌਤ ਹੋਈ ਹੈ ਜੀ ਹਾਂ ਜੀ ਮੈਨੂੰ ਵੀ ਹੁਣੇ ਵੈਰੀਫਾਈ ਕੀਤਾ ਇਹਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ ਜੋ ਤਿੰਨ ਦਸਿਆ ਡਸਕਮੈਂਟ ਪਹਿਲਾਂ ਵੈਰੀਫਾਈ ਕੀਤਾ ਇਹ ਵਿਸ਼ਾਲ ਮੁੰਡਾ ਇਹਦੀ ਹਸਪੀਟਲ ਚ ਡੈਥ ਹੋਈ ਹੈ ਤੇ ਮੈਂ ਪਤਾ ਵੀ ਕਰਾਇਆ ਕੁਝ ਬੰਦੇ ਕੋਈ ਬਿਮਾਰ ਹੀ ਕਾਫੀ ਦਿਨਾਂ ਦਾ ਚੱਲ ਰਿਹਾ ਤੇ ਹਸਪੀਟਲ ਚ ਇਹਦੀ ਕੱਲ ਦੀ ਡੈਥ ਹੋਈ ਹੈ ਸਾ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਜੇ ਸਾਨੂੰ ਕੋਈ ਵੀ ਕੰਪਲੇਂਟ ਆਉਂਦੀ ਹੈ ਜੀ ਜ਼ਰੂਰ ਕਾਰਵਾਈ ਕਰਾਂਗੇ ਬਾਕੀ ਨਸ਼ੇ ਦੇ ਖਿਲਾਫ ਅਸੀਂ ਲਗਾਤਾਰ ਪਰਚੇ ਦੇ ਰਹੇ ਹਾਂ ਜੀ ਜਿਹੜਾ ਵੀ ਗੱਲ ਸਾਹਮਣੇ ਹੁੰਦੀ ਹੈ ਉਹ ਕਾਨੂੰਨੀ ਤੌਰ ਤੇ ਕਾਰਵਾਈ ਕਰਕੇ ਅੰਦਰ ਭੇਜਿਆ ਜਾ ਰਿਹਾ ਜੀ ਤੁਹਾਨੂੰ ਉਹਨਾਂ ਤੋਂ ਕਿਹਾ ਕਿ ਇਹ ਗੇਚਰ ਵਾਲਿਆਂ ਤੇ ਨਹੀਂ ਕਾਰਵਾਈ ਹੋਵੇ ਨਹੀਂ ਜਿੰਨੇ ਵੀ ਲਗਾਤਾਰ ਵੇਖੋ ਜਦੋਂ ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜਾ ਵੀ ਕੋਈ ਨਸ਼ਾ ਵੇਚਦਾ ਵਾ ਉਨੂੰ ਉਹਦੇ ਤੇ ਪਰਚਾ ਦੇ ਕੇ ਉਹਨੂੰ ਕਾਨੂੰਨੀ ਕਾਰਵਾਈ ਕਰਕੇ ਉਹ ਅੰਦਰ ਦਿੱਤਾ ਜਾ ਰਿਹਾ ਹੈ ਜਿਹੜਾ ਕੋਈ ਵੀ ਨਮਲਾਵਾਜਾਂ ਉਹਨੂੰ ਡੀਡਿਕਸ਼ਨ ਸੈਂਟਰ ਦਾਖਲ ਵੀ ਕਰਾਇਆ ਜਾ ਰਿਹਾ ਹੈ ਇਹ ਪ੍ਰੋਸੈਸ ਲਗਾਤਾਰ ਚੱਲ ਜਾਰੀ ਹੈ ਜੀ ਸਰ ਉਹ ਤਾਂ ਪਿਆਰੇ ਸੀ ਕਿ ਉਹਨਾਂ ਦੇ ਦੋ ਬੇਟੇ ਹੋ ਗਏ ਉਹ ਵੀ ਕਰਦੇ ਆ ਨਸ਼ਾ ਪੁਲਿਸ ਉਹਨਾਂ ਨੂੰ ਪ੍ਰਭੂ ਦੀ ਦਾਤਾ ਜੀ ਜਰੂਰ ਜੀ ਇਹਨਾਂ ਨੂੰ ਅੱਜ ਹੀ ਕਰਵਾ ਕੇ ਵੈਰੀਫਾਈ ਕਰਾ ਕੇ ਇਹਨਾਂ ਨੂੰ ਡੀਡਿਕਸ਼ਨ ਸੈਂਟਰ ਦਾਖਲ ਕਰਾਇਆ ਜਾਏ ਧੰਨਵਾਦ